ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਦੁਪਹਿਰ ਦਾ ਟਾਈਮ ਜੀ, ਇੱਕ ਪਾਸੇ ਆਪਣੀ ਚਾਹ ਧਰੀ ਹੋਈ ਹੈ ਤੇ ਉਧਰ ਆਪਾਂ ਰਾਜਮਾਂਹ ਭਿਉਂਦੇ ਸੀਗੇ ਜੀ। ਗਰਮ ਪਾਣੀ ਕਰ ਲਿਆ, ਰਾਜਮਾਂਹ ਛੋਟੀ ਕੌਲੀ ਲਈ ਹੈ ਇੱਕ, ਧੋ ਕੇ ਚੰਗੀ ਤਰ੍ਹਾਂ ਉਹਦੇ ਵਿੱਚ ਪਾ ਦਿੱਤੇ ਨੇ ਜੀ ਪਾਣੀ ਦੇ। ਅੱਧਾ ਚਮਚਾ ਲੂਣ ਦਾ ਪਾ ਦਿੱਤਾ ਤੇ ਇੱਕ ਚੁਟਕੀ ਪਾ ਦਾਂਗੇ ਜੀ ਮਿੱਠੇ ਸੋਡੇ ਦੀ। 2 ਘੰਟੇ ਭਿਉਂ ਕੇ ਰੱਖਾਂਗੇ। ਹੁਣ ਇਹ ਦੁਪਹਿਰ ਦਾ 2 ਵਜੇ ਦਾ ਟਾਈਮ ਹੈ ਜੀ, 4 ਵਜੇ ਆਪਾਂ ਉਬਲਣੇ ਧਰ ਲਾਂਗੇ। ਰਾਜਮਾਂਹ ਜ਼ਿਆਦਾ ਚਿਰ ਭਿਉਂ ਕੇ ਰੱਖਣ ਦੀ ਜ਼ਰੂਰਤ ਨਹੀਂ ਜੀ, ਇਹ ਬਹੁਤ ਵਧੀਆ ਬਣ ਜਾਂਦੇ ਨੇ ਘੱਟ ਸਮੇਂ 'ਚ। ਤੇ ਇੱਧਰ ਆਪਣੀ ਚਾਹ 'ਚ ਦੁੱਧ ਪਾਇਆ ਹੋਇਆ, ਉਬਾਲੀ ਆਉਣ ਵਾਲੀ ਹੈ ਜੀ। ਉਹਨੂੰ ਗਰਮ ਪਾਣੀ ਕਰਕੇ ਆਪਾਂ ਰਾਜਮਾਂਹ ਵਾਲਾ ਗੈਸ ਬੰਦ ਕਰ ਦਾਂਗੇ ਜੀ। ਗਰਮ ਪਾਣੀ ਦੇ ਵਿੱਚ ਛੇਤੀ ਪੋਲੇ ਹੋ ਜਾਣਗੇ। ਚਾਹ ਨੂੰ ਆ ਗਈ ਉਬਾਲੀ ਜੀ, ਗੈਸ ਆਪਾਂ ਘੱਟ ਕਰ ਦਿੱਤਾ। ਫਿਰ ਵੀ ਚਾਹ ਉੱਪਰ ਨੂੰ ਹੀ ਆ ਰਹੀ ਸੀ, ਪਰ ਬਚ ਗਈ ਜੀ, ਡੁੱਲ੍ਹੀ ਨਹੀਂ ਹੈਗੀ। ਚੱਕ ਲਿਆ ਇੱਧਰ। 2 ਕੁ ਮਿੰਟ ਇਹਨੂੰ ਆਪਾਂ ਹੋਰ ਉਬਾਲੀਆਂ ਦੇਵਾਂਗੇ, ਫਿਰ ਵਧੀਆ ਬਣਦੀ ਹੈ ਜੀ ਚਾਹ। ਇੱਧਰ ਆਪਾਂ ਚੁੱਲ੍ਹੇ ਤੇ ਅੱਗ ਮਚਾ ਲਈ ਜੀ। ਅੱਜ ਦਾਲ ਨੂੰ ਤੜਕਾ ਆਪਾਂ ਚੁੱਲ੍ਹੇ ਤੇ ਲਾਵਾਂਗੇ। ਅੱਗ ਆਪਾਂ ਮਚਾ ਲਈ ਸੀ ਪਹਿਲਾਂ, ਮਸਾਲਾ ਹਜੇ ਕੁੱਟਾਂਗੇ ਜੀ। ਅੱਜ ਕੂੰਡੇ ਸੋਟੇ ਨਾਲ ਕੁੱਟ ਕੇ ਫਿਰ ਤੜਕਾ ਲਾਵਾਂਗੇ ਜੀ। ਇਹ ਪਿਆਜ਼ ਨੇ ਪਹਿਲਾਂ, ਟਮਾਟਰ ਨੂੰ ਬਾਅਦ ਦੇ ਵਿੱਚ ਪਾਉਂਦੇ, ਪਹਿਲਾਂ ਗੱਠੇ ਕੁੱਟ ਲਈਏ ਥੋੜ੍ਹੇ ਜਿਹੇ ਆਪਾਂ। ਤੇ ਟਮਾਟਰ 'ਚੋਂ ਪਾਣੀ ਜਿਹਾ ਜ਼ਿਆਦਾ ਨਿਕਲਦਾ, ਛਿੱਟੇ ਪੈਣਗੇ ਵੱਧ। ਇੰਨੇ ਆਪਣੀ ਅੱਗ ਭਖ ਜੂਗੀ, ਪਹਿਲਾਂ ਮਚਾ ਦਿੱਤੀ ਸੀ। ਸਾਰਾ ਸਮਾਨ ਅੰਦਰੋਂ ਚੱਕ ਲਿਆ ਜੀ। ਚੁੱਲ੍ਹੇ ਤੇ ਇਹੀ ਘੋਲ ਹੋ ਜਾਂਦੀ ਹੈ ਜੀ ਬਣਾਉਣ ਦੀ। ਅੰਦਰੋਂ ਸਾਰਾ ਸਮਾਨ ਪਹਿਲਾਂ ਇੱਥੇ ਲਿਆਉਣਾ ਪੈਂਦਾ, ਫਿਰ ਫਿਰ ਅੰਦਰ ਸਾਰਾ ਲੈ ਕੇ ਜਾਣਾ ਪੈਂਦਾ ਜੀ। ਜਿਹੜੀ ਕਈ ਵਾਰੀ ਕੋਈ ਚੀਜ਼ਾਂ ਰਹਿ ਜਾਂਦੀਆਂ ਨੇ, ਬਹੁਤ ਗੇੜੇ ਲੱਗ ਜਾਂਦੇ ਨੇ ਜੀ। ਕਦੇ ਕੋਈ ਚੀਜ਼ ਭੁੱਲ ਗਈ, ਕਦੇ ਕੋਈ, ਤਾਂ ਕਰਕੇ ਐਂ ਹੋ ਜਾਂਦਾ ਵੀ ਅੰਦਰ ਹੀ ਤੜਕਾ ਲਾ ਦਿੰਦੇ ਹਾਂ। ਇਹ ਆਪਾਂ ਪਿਆਜ਼ ਕੁੱਟ ਲਾਂਗੇ ਜੀ। ਥੋੜ੍ਹਾ ਜਿਹਾ ਟਾਈਮ ਤਾਂ ਲੱਗੂਗਾ ਜੀ ਇਹਦੇ ਨਾਲ ਮਸਾਲਾ ਕੁੱਟਣ ਨੂੰ। ਮਿਕਸੀ ਦੇ ਵਿੱਚ ਤਾਂ ਪਾਇਆ ਤੇ ਘੁਮਾਇਆ, ਇਹ ਮਸਾਲਾ ਤਿਆਰ ਹੈ ਜੀ ਆਪਣਾ। ਪਰ ਇਹਦੇ ਨਾਲ ਰਗੜੇ ਹੋਏ ਮਸਾਲੇ ਦਾ ਸਵਾਦ ਵੀ ਅਲੱਗ ਹੁੰਦਾ। ਕੂੰਡੇ ਨਾਲ ਰਗੜੇ ਮਸਾਲੇ ਦਾ ਸਵਾਦ ਹੋਵੇ, ਬਹੁਤ ਵਧੀਆ ਸਵਾਦ ਹੁੰਦਾ ਜੀ ਇਹਦਾ। ਇਹ ਮਿੱਟੀ ਦਾ ਕੂੰਡਾ ਆਪਣਾ ਜੀ, ਪੱਥਰ ਦਾ ਨਹੀਂ ਹੈਗਾ। ਪੱਥਰ ਦੇ ਨਾਲੋਂ ਇਹ ਵਧੀਆ ਰਹਿੰਦਾ ਹੈ। ਤੇ ਘੋਟਣਾ, ਸੌਰੀ, ਸੋਟਾ ਆਪਣਾ ਨਿੰਮ ਦਾ ਹੈ ਜੀ।
ਇਹਦੇ ਵਿੱਚ ਹੀ ਆਪਾਂ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਬਣਾਇਆ ਹੋਇਆ ਆਪਣਾ, ਵਿੱਚ ਹੀ ਪਾ ਲਾਂਗੇ ਜੀ। ਉਹਨੂੰ ਵੀ ਵਿੱਚ ਹੀ ਇਹਦੇ ਰਗੜ ਲਾਂਗੇ ਹੋਰ। ਜਦੋਂ ਜਲਦੀ ਹੁੰਦੀ ਹੈ, ਫਿਰ ਇਹਦੇ ਨਾਲ ਨਹੀਂ ਬਣਾਇਆ ਜਾਂਦਾ ਜੀ, ਫਿਰ ਤਾਂ ਐਂ ਹੁੰਦਾ ਫਟਾਫਟ ਮਿਕਸੀ 'ਚ ਪਾਓ, ਘੁਮਾਓ ਤੇ ਤੜਕਾ ਲਾਓ ਮਿੰਟ ਦੇ ਅੰਦਰ ਅੰਦਰ। ਆਲੂ ਵੀ ਆਪਾਂ ਛਿੱਲ ਕੇ ਕੱਟ ਲਏ ਨੇ ਜੀ, ਧੋ ਵੀ ਲਏ ਸੀ ਇਹ ਦੋ ਤਿੰਨ ਪਾਣੀਆਂ ਨਾਲ, ਫਿਰ ਵੀ ਪਾਣੀ ਦੇ ਵਿੱਚ ਪਾ ਕੇ ਰੱਖ ਲਏ ਨੇ ਜੀ ਕੋਲੇ। ਇੱਕ ਆਲੂ ਆਪਾਂ ਸਾਬਤਾ ਰੱਖਿਆ, ਦੋ ਪੀਸ ਕਰਕੇ ਉਹਦੇ ਪਾਵਾਂਗੇ ਵਿੱਚ, ਤਰੀ ਗਾੜ੍ਹੀ ਹੋ ਜੂਗੀ। ਇੱਕ ਇੰਨਾ ਕੁ ਜੀ ਕੁੰਡਾ ਫੜ ਕੇ ਰੱਖਣਾ ਪੈਂਦਾ, ਨਹੀਂ ਥੋੜ੍ਹਾ ਥੋੜ੍ਹਾ ਹਿੱਲੀ ਜਾਂਦਾ, ਅੱਗੇ ਅੱਗੇ ਜਾਈ ਜਾਂਦਾ। ਫੜੇ ਹੋਏ ਤੋਂ ਵੀ ਫਿਰ ਵੀ ਹਿੱਲੀ ਜਾਂਦਾ। ਇਹਦਾ ਵਿਚਾਲਾ ਜਿਹੜਾ ਥੱਲਿਓਂ, ਉਹ ਬਿਲਕੁਲ ਐ ਪੱਧਰਾ ਨਹੀਂ ਹੈਗਾ, ਇੱਕ ਸਾਰ ਨਹੀਂ ਹੈਗਾ, ਮਤਲਬ ਥੋੜ੍ਹਾ ਜਿਹਾ ਵਿਚਾਲੋਂ ਉੱਚਾ ਜਿਹਾ, ਉਹਦੇ ਕਰਕੇ ਥੋੜ੍ਹਾ ਜਿਹਾ ਹਿੱਲਦਾ ਜ਼ਿਆਦਾ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਅਦਰਕ ਤੇ ਲਸਣ ਦਾ ਪੇਸਟ। ਥੋੜ੍ਹਾ ਜਿਹਾ ਉਹਨੂੰ ਵੀ ਹੋਰ ਰਗੜ ਲਾਂਗੇ। ਅੱਗ ਤਾਂ ਆਪਣੀ ਪੂਰੀ ਭਖ ਗਈ ਜੀ, ਮਸਾਲੇ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਬਸ ਥੋੜ੍ਹਾ ਜਿਹਾ ਹੋਰ ਰਗੜ ਕੇ ਫਿਰ ਆਪਾਂ ਪਤੀਲੀ ਧਰ ਲੈਂਦੇ ਹਾਂ। ਤੇ ਲੂਣ ਮਿਰਚ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ ਜੀ ਹੁਣ ਉਰੇ। ਪਹਿਲਾਂ ਕੱਲਾ ਲੂਣ ਪਾਵਾਂਗੇ, ਹਲਦੀ ਤੇ ਮਿਰਚ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ। ਅੱਧਾ ਚਮਚਾ ਲੂਣ ਆਪਣਾ ਪਹਿਲਾਂ ਰਾਜਮਾਂਹ ਉਬਾਲਣ ਵੇਲੇ ਪਾਇਆ ਹੋਇਆ ਸੀ, ਭਿਉਂ ਕੇ ਰੱਖੇ ਸੀਗੇ ਜਦੋਂ, ਤੇ ਅੱਧਾ ਕੁ ਚਮਚਾ ਆਪਾਂ ਹੁਣ ਪਾ ਲਿਆ। ਲੂਣ ਨਾਲ ਥੋੜ੍ਹੇ ਜਿਹੇ ਜਲਦੀ ਕੁੱਟੇ ਜਾਣਗੇ ਗੱਟੇ। ਜੇ ਜ਼ਿਆਦਾ ਤੇਜ਼ ਕੁੱਟਦੇ ਹਾਂ ਤਾਂ ਫਿਰ ਬਾਹਰ ਬੁੜਕਦੇ ਨੇ ਜੀ, ਫਿਰ ਇਹਦੇ ਵਿੱਚੋਂ ਆਰਾਮ ਨਾਲ ਕੁੱਟਣੇ ਪੈਂਦੇ ਨੇ। ਟਮਾਟਰ ਵੀ ਇਹਦੇ ਵਿੱਚ ਹੀ ਪਾ ਕੇ ਕੁੱਟ ਲਾਂਗੇ ਜੀ। ਸਾਰਾ ਮਸਾਲਾ ਮਿਕਸ ਕਰ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਇਸੇ ਤਰ੍ਹਾਂ ਤੜਕਾ ਲਾਉਂਦੀਆਂ ਸੀਗੀਆਂ ਜੀ। ਉਦੋਂ ਤਾਂ ਚੁੱਲ੍ਹੇ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਜੀ, ਸਾਰਾ ਕੁਛ ਹੱਥੀਂ ਕਰਨਾ, ਮਸਾਲਾ ਵਗੈਰਾ ਹੱਥਾਂ ਨਾਲ ਹੀ ਕੁੱਟ ਕੇ ਕੂੰਡੇ ਸੋਟੇ ਨਾਲ ਹੀ ਪਾਉਣਾ। ਹੁਣ ਤਾਂ ਆਪਾਂ ਨੂੰ ਬਹੁਤ ਸਹੂਲਤਾਂ ਨੇ ਜੀ। ਪਰ ਉਦੋਂ ਐਂ ਹੁੰਦਾ ਸੀਗਾ ਜੀ ਵੀ ਜਿਹੜੀ ਦਾਲ ਬਣ ਗਈ, ਸਾਰਿਆਂ ਨੇ ਉਸੇ ਨਾਲ ਰੋਟੀ ਖਾ ਲੈਣੀ। ਜੇ ਕਿਸੇ ਨੇ ਕੋਈ ਨਹੀਂ ਖਾਣੀ ਦਾਲ ਤਾਂ ਅਚਾਰ ਨਾਲ ਰੋਟੀ ਖਾ ਲੈਂਦਾ ਅਗਲਾ। ਹੁਣ ਤਾਂ ਜੀ ਸਾਰਿਆਂ ਦੀਆਂ ਫਰਮਾਇਸ਼ਾਂ ਹੀ ਅਲੱਗ-ਅਲੱਗ ਨੇ, ਰਸੋਈ ਦਾ ਉਹੀ ਕੰਮ ਹੀ ਵੱਧ ਜਾਂਦਾ ਜੀ। ਕਿੱਥੇ ਇੱਕ ਵਾਰ 'ਚ ਚੀਜ਼ ਬਣ ਜਾਣੀ ਹੈ ਤੇ ਕਿੱਥੇ ਅਲੱਗ-ਅਲੱਗ ਬਣਾਉਣੀਆਂ ਨੇ ਜੀ।
ਇਹ ਪਤੀਲੀ ਆਪਾਂ ਧੋ ਕੇ ਰੱਖੀ ਹੋਈ ਸੀ, ਧਰ ਲਈ ਗੈਸ ਤੇ, ਇਹਦਾ ਪਾਣੀ ਸੁੱਕ ਜੂਗਾ। ਚੁੱਲ੍ਹੇ ਤੇ ਧਰ ਲਈ ਜੀ। ਗੈਸ ਹੀ ਜ਼ਿਆਦਾ ਹੁੰਦਾ ਜੀ, ਗੈਸ ਤੇ ਵੱਧ ਕੰਮ ਕਰਦੇ ਹਾਂ। ਇਹ ਟਮਾਟਰ ਨੂੰ ਵੀ ਆਪਾਂ ਰਗੜ ਲੈਂਦੇ ਹਾਂ। ਇੱਕੋ ਹੀ ਟਮਾਟਰ ਪਾਇਆ ਜੀ। ਇਹਨੂੰ ਬਹੁਤ ਹੌਲੀ ਕੁੱਟਿਆ ਜਾਂਦਾ ਜੀ, ਜੋ ਪਾਣੀ ਦੇ ਛਿੱਟੇ ਪੈਂਦੇ ਸੀ ਬਾਹਰ। ਪਹਿਲਾਂ ਮੈਂ ਕਹਿੰਦੀ ਸੀ ਵੀ ਕੱਟ ਕੇ ਪਾ ਦਿੰਦੀ ਹਾਂ ਜੀ, ਫਿਰ ਇਹਦੇ ਵਿੱਚ ਕੁੱਟਣ ਦੀ ਸਲਾਹ ਹੋ ਗਈ, ਕੁੱਟ ਕੇ ਪਾ ਲੈਂਦੇ ਹਾਂ। ਕੱਟ ਕੇ ਪਾਇਆ ਹੋਇਆ ਫਿਰ ਅਲੱਗ ਜਿਹਾ ਹੋਈ ਜਾਂਦਾ ਜੀ, ਕੁੱਟਿਆ ਹੋਇਆ ਵਧੀਆ ਰਹਿੰਦਾ। ਤੇਲ 'ਚ ਬਣਾਵਾਂਗੇ ਜੀ, ਸਰ੍ਹੋਂ ਦੇ 'ਚ। ਰਾਜਮਾਂਹ ਵੀ ਆਪਾਂ ਚੱਕ ਲਿਆਂਦੇ ਨੇ ਜੀ, ਉਹ ਢੱਕ ਕੇ ਰੱਖੇ ਹੋਏ ਨੇ। ਗਰਮੀਆਂ ਦੇ ਵਿੱਚ ਤਾਂ ਦਾਲਾਂ ਹੀ ਵੱਧ ਨੇ ਜੀ, ਸਬਜ਼ੀਆਂ ਘੱਟ ਜਾਂਦੀਆਂ ਨੇ। ਇਹ ਤੇਲ ਪਾ ਲੈਂਦੇ ਹਾਂ ਜੀ ਪਤੀਲੀ 'ਚ। ਜ਼ਿਆਦਾ ਨਹੀਂ ਪਾਉਂਦੀ ਹੁੰਦੀ ਜੀ ਮੈਂ ਘਿਓ ਆ ਜਾਂ ਤੇਲ। ਬਾਹਲਾ ਦਾਲ ਦੇ ਉੱਤੇ ਜੀ ਫਿਰ ਤਾਂ ਵਧੀਆ ਨਹੀਂ ਲੱਗਦਾ, ਤੇ ਇੰਨਾ ਤੇਲ ਖਾਣਾ ਵੀ ਨਹੀਂ ਚਾਹੀਦਾ ਜੀ। ਇਹਦੇ ਵਿੱਚ ਮਿਰਚ ਤੇ ਹਲਦੀ ਪਾ ਲਈ ਹੈ ਜੀ ਆਪਾਂ ਮਸਾਲੇ 'ਚ, ਵਿੱਚ ਹੀ ਮਿਕਸ ਕਰ ਲੈਂਦੇ ਹਾਂ ਇਹਨੂੰ। ਫਿਰ ਚੰਗੀ ਤਰ੍ਹਾਂ ਮਸਾਲਾ ਭੁੰਨ ਲਾਂਗੇ ਆਪਾਂ, ਜਦ ਤੱਕ ਆਪਣਾ ਤੇਲ ਗਰਮ ਹੋ ਜਾਊਗਾ ਜੀ। ਪਾਣੀ ਵੀ ਕੋਲੇ ਰੱਖ ਲਿਆ ਸੀਗਾ ਲਿਆ ਕੇ ਅੱਜ ਮੈਂ। ਲਓ ਜੀ, ਮਸਾਲਾ ਆਪਣਾ ਤਿਆਰ ਹੈ। ਇਹਨੂੰ ਪਾ ਲੈਂਦੇ ਆਪਾਂ ਪਤੀਲੀ 'ਚ, ਤੜਕਾ ਲਾ ਲਾਂਗੇ ਹੁਣ। ਇਹਨੂੰ ਭੁੰਨਣਾ ਪਊਗਾ ਜੀ ਚੰਗੀ ਤਰ੍ਹਾਂ, ਜਦੋਂ ਤੱਕ ਤੇਲ ਨਹੀਂ ਛੱਡਦਾ ਮਸਾਲਾ, ਫਿਰ ਵਧੀਆ ਬਣਦਾ ਜੀ। ਇਹ ਸਾਰਾ ਪਾ ਦਾਂਗੇ ਆਪਾਂ ਕੜਛੀ ਨਾਲ ਤੇ ਕੂੰਡੇ ਸੋਟੇ ਨੂੰ ਪਾਣੀ ਨਾਲ ਧੋ ਕੇ ਵੀ ਪਾਣੀ ਵਿੱਚ ਪਾ ਦਾਂਗੇ। ਵੇਸਟ ਨਹੀਂ ਕਰਦੇ ਆਪਾਂ ਮਸਾਲਾ। ਅੱਜ ਜੀਰਾ ਨਹੀਂ ਪਾਇਆ ਹੈਗਾ ਜੀ ਦਾਲ 'ਚ। ਇਹ ਪਾਣੀ ਪਾ ਕੇ ਇਹਦੇ ਵਿੱਚ ਘੁਮਾ ਕੇ ਫਿਰ ਵਿੱਚ ਪਾ ਦਾਂਗੇ ਜੀ ਪਤੀਲੀ ਦੇ। ਥੋੜ੍ਹੇ ਜਿਹੇ ਪਾਣੀ ਨਾਲ ਨਾਲੇ ਮਸਾਲਾ ਚੰਗੀ ਤਰ੍ਹਾਂ ਭੁੱਜ ਜੂਗਾ।
ਲਓ ਜੀ, ਪਾ ਲਿਆ ਪਾਣੀ। ਹੁਣ ਇਹਨੂੰ ਢੱਕ ਕੇ 8-10 ਮਿੰਟ ਲੱਗਣਗੇ ਜੀ ਮਸਾਲਾ ਪੱਕਣ ਨੂੰ। ਢੱਕ ਕੇ ਪਕਾ ਲੈਂਦੇ ਆਪਾਂ, ਵਿੱਚ ਦੀ ਹਿਲਾਉਂਦੇ ਰਹਾਂਗੇ ਜੀ। ਥੱਲੇ ਲੱਗਣ ਦਾ ਡਰ ਰਹਿੰਦਾ ਜੀ, ਕਿਤੇ ਥੱਲੇ ਨਾ ਲੱਗ ਜੇ ਮਸਾਲਾ। ਇੱਥੇ ਟਾਈਮ ਹੋ ਗਿਆ ਸੀਗਾ ਜੀ ਇਹਨੂੰ ਭੁੱਜਦੇ ਨੂੰ। ਚੈੱਕ ਕਰ ਲੈਂਦੇ ਆਪਾਂ, ਜੇ ਮਸਾਲਾ ਬਣ ਗਿਆ ਹੋਊ ਤਾਂ ਵਿੱਚ ਆਲੂ ਤੇ ਰਾਜਮਾਂਹ ਪਾ ਦਾਂਗੇ। ਲਓ ਜੀ, ਤੇਲ ਛੱਡ ਦਿੱਤਾ ਮਸਾਲੇ ਨੇ, ਇਹ ਆਲੂ ਪਾ ਦਿੱਤੇ ਨੇ ਆਪਾਂ। ਪਾਣੀ ਚੋਂ ਕੱਢ ਕੇ ਪਾਵਾਂਗੇ ਜੀ, ਪਾਣੀ ਨਹੀਂ ਪਾਉਂਦੇ। ਰਾਜਮਾਂਹ ਭਿਉਂਤੇ ਹੋਏ ਸੀ ਪਾਣੀ 'ਚ, ਉਹ ਪਾਣੀ ਪਾ ਦਾਂਗੇ ਵਿੱਚ ਆਪਾਂ। ਧੋ ਕੇ ਚੰਗੀ ਤਰ੍ਹਾਂ ਫੇਰ ਭਿਉਂਤੇ ਹੋਏ ਸੀਗੇ ਜੀ, ਪਾਣੀ ਵਿੱਚ ਹੀ ਪਾ ਲੈਂਦੇ ਹਾਂ ਫਿਰ। ਇੱਥੇ ਚੈੱਕ ਕਰੀ ਸੀਗੀ ਜੀ ਵੀ ਸੌਫਟ ਨੇ ਜਾਂ ਕਿੰਨਾ ਕੁ ਟਾਈਮ ਲੱਗੂ ਦਾਲ ਬਣਨ ਨੂੰ। ਸੌਫਟ ਹੀ ਹੋਏ ਪਏ ਸੀਗੇ ਜੀ, ਜ਼ਿਆਦਾ ਉਹ ਨਹੀਂ ਸੀਗੇ ਕੈੜੇ ਜਿਹੇ। ਰਾਜਮਾਂਹ ਤਾਂ ਜਲਦੀ ਬਣ ਜਾਂਦੇ ਨੇ ਜੀ, ਜੇ ਇਹਨਾਂ ਨੂੰ ਨਾ ਵੀ ਭਿਉਂ ਕੇ ਰੱਖੀਏ ਫਿਰ ਵੀ ਬਣ ਜਾਂਦੇ ਨੇ ਜੀ। ਥੋੜ੍ਹਾ ਜਿਹਾ ਬਸ ਮਿੱਠਾ ਸੋਡਾ ਪਾ ਲਿਓ ਚੁਟਕੀ ਕੁ, ਉਹਦੇ ਨਾਲ ਬਣ ਜਾਂਦੇ ਨੇ ਵਧੀਆ। ਇਹ ਪਾਣੀ ਆਪਾਂ ਜਿੰਨੀ ਕੁ ਲੋੜ ਆ ਉਨਾ ਕੁ ਹੋਰ ਪਾ ਦਾਂਗੇ ਜੀ ਤੇ ਢੱਕ ਦਾਂਗੇ ਹੁਣ ਇਹਨੂੰ ਆਪਾਂ। ਅੱਗ ਕਰ ਦਿੰਦੇ ਆ ਜੀ ਹੋਰ ਹੁਣ। ਪਾਣੀ ਵਾਲੀ ਦਾਲ ਥੱਲੇ ਤਾਂ ਜੀ ਅੱਗ ਤੇਜ਼ ਵਧੀਆ ਰਹਿੰਦੀ ਹੈ। ਸੁੱਕੀ ਸਬਜ਼ੀ ਥੱਲੇ ਘੱਟ ਅੱਗ ਚਾਹੀਦੀ ਹੈ, ਉਹਦੇ ਨਾਲ ਘੱਟ ਅੱਗ ਨਾਲ ਬਣਦੀ ਹੈ। ਜੇ ਤੇਜ਼ ਕਰ ਦਿੰਦੇ ਫਿਰ ਥੱਲੇ ਲੱਗ ਜਾਂਦੀ ਹੈ। ਇਹ ਤਾਂ ਹੁਣ ਹਜੇ ਉਬਾਲੀ ਆਊਗੀ, ਫਿਰ ਰਿੱਝਣ ਲੱਗੂਗੀ। ਇਹ ਵਾਧੂ ਦਾ ਸਮਾਨ ਆਪਾਂ ਚੱਕ ਲੈਂਦੇ ਹਾਂ ਜੀ, ਜਿਨ੍ਹਾਂ ਦੀ ਹੁਣ ਜ਼ਰੂਰਤ ਨਹੀਂ ਉਰੇ ਅੰਦਰ ਲੈ ਜਾਵਾਂਗੇ। ਇਹ ਦਾਲ ਬਣ ਗਈ ਸੀ ਜੀ, ਉਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ, ਇੱਥੇ ਹਨੇਰਾ ਹੋ ਗਿਆ ਸੀ, ਫਿਰ ਰਿੱਝ ਰਹੀ ਹੈ ਦਾਲ, ਹੁਣ ਅੱਗ ਵੀ ਨਹੀਂ ਮੱਚਦੀ ਜੀ ਥੱਲੇ। ਤੇ ਜਿਹੜੇ ਆਲੂ ਆਪਾਂ ਵਿੱਚ ਸਾਬਤੇ ਸਿੱਟੇ ਸੀ ਉਹਨਾਂ ਨੂੰ ਭੰਨ ਦਾਂਗੇ ਕੜਛੀ ਨਾਲ। ਬਹੁਤ ਵਧੀਆ ਦਾਲ ਬਣੀ ਸੀ ਜੀ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਦਾਲ ਆਪਣੀ ਤਿਆਰ ਹੈ। ਢੱਕ ਕੇ ਇਹਨੂੰ ਇੱਥੇ ਸੇਕ ਤੇ ਪਈ ਰਹਿਣ ਦਾਂਗੇ, ਰੋਟੀ ਖਾਣ ਲੱਗੀ ਫਿਰ ਉਤਾਰ ਕੇ ਲੈ ਜਾਵਾਂਗੇ।